ਉਹ ਸਪੀਕਰ ਲਾਇਆ, ਆਪਣੇ ਕਿਸਾਨਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਸੀਗਾ ਕਿ ਕੀ ਸੁਨੇਹਾ ਹੈ। ਤਾਂ ਪੰਜਾਬ ਦੀ ਹੱਦ ਦੇ ਅੰਦਰ ਫੇਰ ਹਰਿਆਣਾ ਦਾ ਡਰੋਨ ਆ ਚੁੱਕਾ ਹੈ। ਕੱਲੀ ਕੱਲੀ ਚੀਜ਼ ਦੀ ਸੂਹ ਲਈ ਜਾ ਰਹੀ ਵੀ ਕਿਸਾਨ ਆਪਸ ਵਿੱਚ ਕਿਆ ਗੱਲ ਕਰ ਰਹੇ ਨੇ, ਨੌਜਵਾਨਾਂ ਨੂੰ ਕੀ ਨਿਰਦੇਸ਼ ਦਿੱਤੇ ਜਾ ਰਹੇ ਨੇ ਤੇ ਅਗਲੀ ਵਿਉਂਤਬੰਦੀ ਕੀ ਹੈ। ਤੁਸੀਂ ਦੇਖੋ ਕਿ ਡਰੋਨ ਇੱਕ ਵਾਰੀ ਫੇਰ ਭੇਜ ਦਿੱਤਾ ਹੈ। ਸਪੀਕਰ ਦੇ ਵਿੱਚ ਨਿਰਦੇਸ਼ ਦਿੱਤੇ ਜਾ ਰਹੇ ਨੇ ਕਿ ਕੱਲ ਜੋ ਨੁਕਸਾਨ ਹੋਇਆ, ਕੱਲ ਜਿਸ ਤਰੀਕੇ ਅਥਰੂ ਗੈਸ ਦੇ ਗੋਲਿਆਂ ਦੇ ਨਾਲ, ਉਹਨੂੰ ਕਿਵੇਂ ਠੀਕ ਕਰਨਾ ਜਾਂ ਆਪਸ ਆਪਣਾ ਧਿਆਨ ਕਿਵੇਂ ਰੱਖਣਾ ਹੈ। ਨੌਜਵਾਨਾਂ ਨੂੰ ਇਹ ਸਪੀਕਰ ਰਾਹੀਂ ਨਿਰਦੇਸ਼ ਦਿੱਤੇ ਜਾ ਰਹੇ ਨੇ। ਤਾਂ ਕੀ ਵਿਉਂਤਬੰਦੀ ਕਿਸਾਨਾਂ ਦੀ, ਉਹਨੂੰ ਸਮਝਣ ਦੇ ਲਈ ਬਾਰਡਰ ਪਾਰ ਤੋਂ ਫੋਰਸ ਨੇ, ਹਰਿਆਣਾ ਪੁਲਿਸ ਨੇ ਡਰੋਨ ਫੇਰ ਭੇਜ ਦਿੱਤਾ ਹੈ। ਡਰੋਨ ਪਲ ਪਲ ਦੀ ਨਿਗਾਹ ਰੱਖ ਰਿਹਾ। ਡਰੋਨ ਦੋ ਤਰੀਕੇ ਦੇ ਉਡਾਏ ਜਾ ਰਹੇ ਨੇ। ਇੱਕ ਤਾਂ ਡਰੋਨ ਉਡਾਇਆ ਜਾ ਰਿਹਾ ਜਿਹਦੇ ਰਾਹੀਂ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਤੇ ਇੱਕ ਡਰੋਨ ਚਲਾਇਆ ਜਾ ਰਿਹਾ ਜਿਹਦੇ ਨਾਲ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਕੀ ਵਿਉਂਤਬੰਦੀ, ਨੌਜਵਾਨ ਕਿੰਨੇ ਨੇ, ਕਿੰਨੀ ਕੁ ਗਿਣਤੀ ਹੈ ਕਿਸਾਨਾਂ ਦੀ, ਤੇ ਉਸ ਹਿਸਾਬ ਨਾਲ ਆਪਣੀ ਤਿਆਰੀ ਕੀਤੀ ਜਾ ਰਹੀ ਹੈ। ਪੰਜਾਬ ਦੀ ਹੱਦ ਦੇ ਅੰਦਰ ਇਹ ਡਰੋਨ ਉੱਡਣਾ ਕਿੰਨਾ ਕੁ ਜਾਇਜ਼ ਹੈ, ਕੀ ਕਾਨੂੰਨ ਮੁਤਾਬਕ ਠੀਕ ਹੈ? ਕਿਉਂਕਿ ਪੰਜਾਬ ਦੀ ਹੱਦ 'ਚ ਹੀ ਖੜੇ ਆ ਫਿਲਹਾਲ, ਇੱਥੋਂ ਹੀ ਅਗਾਂਹ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੋਂ ਹੀ ਡਰੋਨ ਰਾਹੀਂ ਅਥਰੂ ਗੈਸ ਗੋਲੇ ਸਿੱਟਣੇ। ਕੱਲ੍ਹ ਦੇ ਬਹੁਤ ਸਾਰੇ ਸਵਾਲ ਸਰਕਾਰ ਤੇ ਵੀ ਉੱਠ ਰਹੇ। ਪੰਜਾਬ ਸਰਕਾਰ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ, ਭਗਵੰਤ ਮਾਨ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਕਿ ਇਹ ਡਰੋਨ ਕੀ ਪੰਜਾਬ ਦੇ ਵਿੱਚ ਆ ਸਕਦੇ ਨੇ ਕਿ ਨਹੀਂ। ਉਹ ਸਪੀਕਰ ਲਾਇਆ, ਆਪਣੇ ਕਿਸਾਨਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਸੀਗਾ ਕਿ ਕੀ ਸੁਨੇਹਾ ਹੈ। ਤਾਂ ਪੰਜਾਬ ਦੀ ਹੱਦ ਦੇ ਅੰਦਰ ਫੇਰ ਹਰਿਆਣਾ ਦਾ ਡਰੋਨ ਆ ਚੁੱਕਾ ਹੈ। ਕੱਲੀ ਕੱਲੀ ਚੀਜ਼ ਦੀ ਸੂਹ ਲਈ ਜਾ ਰਹੀ ਵੀ ਕਿਸਾਨ ਆਪਸ ਵਿੱਚ ਕਿਆ ਗੱਲ ਕਰ ਰਹੇ ਨੇ, ਨੌਜਵਾਨਾਂ ਨੂੰ ਕੀ ਨਿਰਦੇਸ਼ ਦਿੱਤੇ ਜਾ ਰਹੇ ਨੇ ਤੇ ਅਗਲੀ ਵਿਉਂਤਬੰਦੀ ਕੀ ਹੈ। ਤੁਸੀਂ ਦੇਖੋ ਕਿ ਡਰੋਨ ਇੱਕ ਵਾਰੀ ਫੇਰ ਭੇਜ ਦਿੱਤਾ ਹੈ। ਸਪੀਕਰ ਦੇ ਵਿੱਚ ਨਿਰਦੇਸ਼ ਦਿੱਤੇ ਜਾ ਰਹੇ ਨੇ ਕਿ ਕੱਲ ਜੋ ਨੁਕਸਾਨ ਹੋਇਆ, ਕੱਲ ਜਿਸ ਤਰੀਕੇ ਅਥਰੂ ਗੈਸ ਦੇ ਗੋਲਿਆਂ ਦੇ ਨਾਲ, ਉਹਨੂੰ ਕਿਵੇਂ ਠੀਕ ਕਰਨਾ ਜਾਂ ਆਪਸ ਆਪਣਾ ਧਿਆਨ ਕਿਵੇਂ ਰੱਖਣਾ ਹੈ। ਨੌਜਵਾਨਾਂ ਨੂੰ ਇਹ ਸਪੀਕਰ ਰਾਹੀਂ ਨਿਰਦੇਸ਼ ਦਿੱਤੇ ਜਾ ਰਹੇ ਨੇ। ਤਾਂ ਕੀ ਵਿਉਂਤਬੰਦੀ ਕਿਸਾਨਾਂ ਦੀ, ਉਹਨੂੰ ਸਮਝਣ ਦੇ ਲਈ ਬਾਰਡਰ ਪਾਰ ਤੋਂ ਫੋਰਸ ਨੇ, ਹਰਿਆਣਾ ਪੁਲਿਸ ਨੇ ਡਰੋਨ ਫੇਰ ਭੇਜ ਦਿੱਤਾ ਹੈ। ਡਰੋਨ ਪਲ ਪਲ ਦੀ ਨਿਗਾਹ ਰੱਖ ਰਿਹਾ। ਡਰੋਨ ਦੋ ਤਰੀਕੇ ਦੇ ਉਡਾਏ ਜਾ ਰਹੇ ਨੇ। ਇੱਕ ਤਾਂ ਡਰੋਨ ਉਡਾਇਆ ਜਾ ਰਿਹਾ ਜਿਹਦੇ ਰਾਹੀਂ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਤੇ ਇੱਕ ਡਰੋਨ ਚਲਾਇਆ ਜਾ ਰਿਹਾ ਜਿਹਦੇ ਨਾਲ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਕੀ ਵਿਉਂਤਬੰਦੀ, ਨੌਜਵਾਨ ਕਿੰਨੇ ਨੇ, ਕਿੰਨੀ ਕੁ ਗਿਣਤੀ ਹੈ ਕਿਸਾਨਾਂ ਦੀ, ਤੇ ਉਸ ਹਿਸਾਬ ਨਾਲ ਆਪਣੀ ਤਿਆਰੀ ਕੀਤੀ ਜਾ ਰਹੀ ਹੈ। ਪੰਜਾਬ ਦੀ ਹੱਦ ਦੇ ਅੰਦਰ ਇਹ ਡਰੋਨ ਉੱਡਣਾ ਕਿੰਨਾ ਕੁ ਜਾਇਜ਼ ਹੈ, ਕੀ ਕਾਨੂੰਨ ਮੁਤਾਬਕ ਠੀਕ ਹੈ? ਕਿਉਂਕਿ ਪੰਜਾਬ ਦੀ ਹੱਦ 'ਚ ਹੀ ਖੜੇ ਆ ਫਿਲਹਾਲ, ਇੱਥੋਂ ਹੀ ਅਗਾਂਹ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੋਂ ਹੀ ਡਰੋਨ ਰਾਹੀਂ ਅਥਰੂ ਗੈਸ ਗੋਲੇ ਸਿੱਟਣੇ। ਕੱਲ੍ਹ ਦੇ ਬਹੁਤ ਸਾਰੇ ਸਵਾਲ ਸਰਕਾਰ ਤੇ ਵੀ ਉੱਠ ਰਹੇ। ਪੰਜਾਬ ਸਰਕਾਰ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ, ਭਗਵੰਤ ਮਾਨ ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ ਕਿ ਇਹ ਡਰੋਨ ਕੀ ਪੰਜਾਬ ਦੇ ਵਿੱਚ ਆ ਸਕਦੇ ਨੇ ਕਿ ਨਹੀਂ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।